ਖਬਰ ਲੈਂਦੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਭ੍ਰਿਸ਼ਟਾਚਾਰ ਦਾ ਅੱਡਾ ਬਣੇ RTO ਦਫ਼ਤਰ ਵਿਖੇ ਬੀਤੀ ਦੁਪਹਿਰ ਵਿਜੀਲੈਂਸ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ, ਜਿਸ ਦੇ ਵਿੱਚ ਵਿਜੀਲੈਂਸ ਬਿਊਰੋ ਦੇ ਅਧਿਕਾਰੀ ਦੇ ਨਾਲ ਪੁਲਿਸ ਅਧਿਕਾਰੀਆਂ ਵੱਲੋਂ RTO ਦਫ਼ਤਰ ਵਿਖੇ ਛਾਪੇਮਾਰੀ ਕਰ ਦਿੱਤੀ ਗਈ। ਤਾਂ ਇਸੇ ਦੌਰਾਨ ਦਫ਼ਤਰ ਦੇ ਮੁਲਾਜ਼ਮ ਉੱਥੋਂ ਆਪਣੀਆਂ ਕੁਰਸੀਆਂ ਛੱਡ ਕੇ ਭੱਜਦੇ ਹੋਏ ਨਜ਼ਰ ਵੀ ਆਏ ਅਤੇ ਛਾਪੇਮਾਰੀ ਦੌਰਾਨ ਅਧਿਕਾਰੀ ਦੇ ਵੱਲੋਂ RTO ਦਫ਼ਤਰ ਦੇ ਕੰਪਿਊਟਰਾਂ ਦੇ ਨਾਲ ਸਾਰੀਆਂ ਫਾਈਲਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ACP Surinder Singh ਨੇ ਦੱਸਿਆ ਕਿ ਉਹਨਾਂ ਨੂੰ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਇੱਥੇ ਭ੍ਰਿਸ਼ਟਾਚਾਰ ਦਾ ਅੱਡਾ ਬਣਿਆ ਹੋਇਆ ਹੈ, ਜਿਸ ਸੰਬੰਧੀ ਇੱਥੇ ਜਾਂਚ ਕਰਨ ਅਸੀਂ ਅੱਜ ਪਹੁੰਚੇ ਹਾਂ ਅਤੇ ਛਾਪੇਮਾਰੀ ਦੌਰਾਨ ਜੋ ਵੀ ਖਾਮੀਆਂ ਪਾਈਆਂ ਜਾਣਗੀਆਂ, ਉਸ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਸਾਫ਼ ਆਦੇਸ਼ ਹਨ ਕਿ ਕੋਈ ਵੀ ਭ੍ਰਿਸ਼ਟਾਚਾਰ ਨੂੰ ਛੱਡਿਆ ਨਹੀਂ ਜਾਵੇਗਾ।
ਜਾ ਰਹੇ ਆ ਹੁੰਦਾ।
ਦੇਖੀ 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 ਦੇਖੀ।
ਆਓ ਭਾਜੀ, ਇੱਧਰ ਆਓ। ਭਾਜੀ, ਤੁਸੀਂ 2 ਮਿੰਟ, 2 ਮਿੰਟ ਰੁਕ ਜਾਓ, ਬੰਦ ਕਰੋ।
ਕੋਈ ਨਹੀਂ, ਤੁਸੀਂ ਬੂਹਾ ਕਰ ਲਓ ਬੰਦ, ਕੋਈ ਗੱਲ ਨਹੀਂ, ਤੁਸੀਂ ਬੂਹਾ
ਆ ਲਓ, ਬੋਲੋ ਨਾ ਭਾਜੀ।
ਥੋੜੀ ਜਾਂਚ। ਜਿਹੜੇ ਬੰਦੇ ਇੱਥੇ ਹਾਜ਼ਰ ਆ, ਉਹ ਕਿਹੜੇ ਤੇ ਜਿਹੜੇ ਘਰੋਂ ਕਰਾਉਂਦੇ ਉਹ ਕਿਹੜੇ?
ਸਰਕਾਰ, ਮੇਰੀ ਗੱਲ ਸੁਣੋ। ਆਹ ਕਿਹੜੀ ਰੇਡ ਹੋਈ ਹੈ, ਬੂਹਾ ਬੰਦ ਕਰਕੇ ਮੀਡੀਆ ਸਾਹਮਣੇ ਆਪਾਂ ਅੰਦਰ ਸ਼ੂਟ ਨਹੀਂ ਕਰ ਸਕਦੇ ਅਸੀਂ?
ਤੁਸੀਂ ਕਰੋ ਤਾਂ ਨਾ।
ਥੋੜੇ ਸ਼ੋਰ ਇਹ ਤੇ ਬੂਹਾ ਬੰਦ।
ਫੋਨ ਪਿੱਛੇ ਕਰੀ ਥੋੜਾ।
ਆਵੇ ਸ਼ੋਰ ਤੇ ਆ ਜਾਓ।
ਇੱਥੇ DSP ਵਿਜੀਲੈਂਸ ਯੂਨਿਟ ਅੰਮ੍ਰਿਤਸਰ 'ਚ ਤੈਨਾਤ ਆ। ਅੱਜ ਅਸੀਂ ਸਾਡੀ ਟੀਮ ਨੇ ਚੈਕਿੰਗ ਕੀਤੀ ਹੈ ਜੀ ਇੱਥੇ RTA ਦਫ਼ਤਰ ਦੇ ਜਿਹੜਾ ਟਰੈਕ ਹੈਗਾ ਇੱਥੇ ਜੀ, ਉਹਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਸੀ ਕਿ ਊਣਤਾਈਆਂ ਹੈਗੀਆਂ ਨੇ ਜੀ, ਉਹਦੇ ਵਿੱਚ ਕੋਈ ਘਪਲੇਬਾਜ਼ੀ ਚੱਲਦੀ ਹੈ ਜੀ। ਉਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਜੀ, ਸਾਡੀਆਂ ਟੀਮਾਂ ਜੇ ਰਿਕਾਰਡ ਚੈੱਕ ਕਰ ਰਹੀਆਂ। ਉਸ ਤੋਂ ਬਾਅਦ ਜੋ ਵੀ ਇਹ 'ਚ ਕਲੀਅਰ ਹੋਏਗਾ, ਫਿਰ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਨਹੀਂ, ਇਨ ਜਨਰਲ ਕੰਪਲੇਂਟਾਂ ਤੇ ਚੱਲਦੀਆਂ ਰਹਿੰਦੀਆਂ ਜੀ। ਕੰਪਲੇਂਟਾਂ ਤੁਹਾਨੂੰ ਵੀ ਪਤਾ ਹੀ ਹੈ, RTA ਦਫ਼ਤਰ ਦੀਆਂ ਕੰਪਲੇਂਟਾਂ ਚੱਲਦੀਆਂ ਹੁੰਦੀਆਂ ਜੀ। ਉਹਦੇ ਸੰਬੰਧੀ ਅਜੇ ਚੈੱਕ ਕਰ ਰਹੇ ਹਾਂ ਜੀ ਰਿਕਾਰਡ ਅਸੀਂ।
ਊਣਤਾਈ ਪਾਈ ਗਈ?
ਅਸੀਂ ਸਾਰਾ ਰਿਕਾਰਡ ਲਿਆ ਹੋਇਆ ਇਹਨਾਂ ਦਾ, ਪਿਛਲੇ ਪਿਛਲੇ ਹਫਤੇ ਦਾ ਵੀ ਚੈੱਕ ਕਰਾਂਗੇ। ਉਹਦੇ ਵਿੱਚ ਜੇ ਕੋਈ ਡਿਸਕ੍ਰਿਪੈਂਸੀ ਪਾਈ ਜਾਏਗੀ, ਫਿਰ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਗੱਲਬਾਤ ਕੀਤੀ ਜਾ ਰਹੀ ਹੈ ਜੀ?
ਲੋਕ ਪਬਲਿਕ ਨੂੰ ਪੁੱਛ ਰਹੇ ਆ ਜੀ, ਪਬਲਿਕ ਦੱਸ ਰਹੇ ਆ ਜੀ, ਜੋ ਵੀ ਗੱਲਬਾਤ ਹੈ ਰਹੀ, ਉਹ ਸਾਰਾ ਆਪਾਂ ਰਿਕਾਰਡ 'ਚ ਲੈ ਕੇ ਆ ਰਹੇ ਹਾਂ।
ਦੱਸੀ ਜਾ ਰਹੀ ਕਿ ਜਿਹੜੇ ਇਹਨਾਂ ਦੇ ਨਾਲ ਮਿਲੇ ਹੋਏ, ਉਹ ਬਾਹਰ ਹੁਣ ਨਿਕਲ ਚੁੱਕੇ ਨੇ।
ਕੁਛ ਇਹ ਵੀ ਦੋਸ਼ ਲੱਗਦਾ ਕਿ ਜਿਹੜੇ ਸੋ ਕਾਲਡ ਏਜੰਟਸ ਬੈਠੇ ਉਹ
ਜਿਹੜੇ ਬਾਹਰ ਹੁਣ ਨਿਕਲ ਚੁੱਕੇ ਨੇ, ਕੋਈ ਪਲੈਨਿੰਗ?
ਉਹ ਕੋਈ ਗੱਲ ਨਹੀਂ ਜੀ, ਜਿਹੜਾ ਵੀ ਹੋਏਗਾ ਵਿੱਚ ਆਏਗਾ ਜੀ ਸਾਰਾ ਕੁਝ।
ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਤੁਸੀਂ?
ਅਪੀਲ ਇਹੀ ਹੈ ਜੀ ਵੀ ਕੋਈ ਵੀ ਜਿਹੜਾ ਵੀ ਬੰਦਾ ਇੱਥੇ ਕੰਮ ਕਰਾਉਣ ਆਉਂਦਾ ਹੈ, ਕਿਸੇ ਕਿਸਮ ਦੀ ਕੋਈ ਰਿਸ਼ਵਤ ਦੇਣ ਦੀ ਲੋੜ ਨਹੀਂ ਹੈ ਔਰ ਸਰਕਾਰ ਦੀਆਂ ਕਲੀਅਰ ਕੱਟ ਇੰਸਟਰਕਸ਼ਨਾਂ ਨੇ ਵੀ ਕਿਸੇ ਵੀ ਲੈਵਲ ਤੇ ਕੋਈ ਵੀ ਰਿਸ਼ਵਤ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਪਬਲਿਕ ਸਿੱਧੇ ਤੌਰ ਤੇ ਆਣ ਕੇ ਕੰਮ ਕਰਾਵੇ। ਆਨਲਾਈਨ ਸਾਰਾ ਅਪਲਾਈ ਹੁੰਦਾ ਹੈ ਔਰ ਤੇ ਫਿਰ ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਏਗਾ ਜੀ।
ਕੋਈ ਊਣਤਾਈ ਪਾਈ ਗਈ ਤੇ ਇੱਕ ਵਾਰੀ ਇੰਟਰੋਡਕਸ਼ਨ ਕਰਾ ਦਿਓ, ਆਵਾਜ਼ ਘੱਟ।
ਮੈਂ DSP Surinder Singh ji, ਮੈਂ DSP ਇੱਥੇ ਵਿਜੀਲੈਂਸ ਯੂਨਿਟ ਅੰਮ੍ਰਿਤਸਰ ਤੈਨਾਤ ਹਾਂ ਜੀ।
Thank you. ਦੇਖ ਸਕਦੇ ਹੋ ਦੋਨੋਂ ਤਸਵੀਰਾਂ ਨੇ ਅੰਮ੍ਰਿਤਸਰ ਦੇ।
Aone Punjabi TV ਦੇ ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਾ ਰਿਪੋਰਟ।